ਸਤਿ ਸ੍ਰੀ ਅਕਾਲ, ਕੀ ਹਾਲ ਚਾਲ? I hope ਸਾਰੇ ਵਧੀਆ ਹੋਵੋਗੇ। ਤੁਹਾਡਾ ਸਵਾਗਤ ਆ ਸਾਡੇ New Vlog ਦੇ ਵਿੱਚ। ਤੇ ਅੱਜ ਆ ਨਵਾਂ ਸਾਲ, ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ ਨਵੇਂ ਸਾਲ ਦੀ। ਤੁਸੀਂ ਵੀ ਬੋਲਣਾ ਕੁਛ? ਲੈ ਖੰਘ ਵੀ ਸਾਥ ਨਹੀਂ ਤਾਂ। ਚਲੋ ਵੀ ਆਪਾਂ ਜਾ ਰਹੇ ਸੀਗੇ ਗੁਰਦੁਆਰਾ ਮਸਤੂਆਣਾ ਸਾਹਿਬ ਨਵੇਂ ਸਾਲ ਤੇ। ਨਵੇਂ ਸਾਲ ਦੀ ਨਵੀਂ ਸ਼ੁਰੂਆਤ ਗੁਰਦੁਆਰਾ ਸਾਹਿਬ ਤੋਂ ਹੀ ਕਰਦੇ ਆਪਾਂ, ਫੇਰ ਅੱਗੇ ਦੇਖਾਂਗੇ। ਠੀਕ ਹੈ, ਬੋਲੋਗੇ ਕੁਛ? ਚਲੋ ਜੀ, ਚੰਗਾ ਬਈ। ਲਓ ਵੀ ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਮਸਤੂਆਣਾ ਸਾਹਿਬ। ਭੀੜ ਕਾਫੀ ਹੋਣੀ ਆ ਅੱਜ।
ਗੁੱਗੂ ਹੱਸਦਾ।
ਦੇਖ ਕੇ ਲਾਈਏ ਪਾਰਕਿੰਗ ਪੁਰਕਿੰਗ ਚ। ਗੁੱਗੂ, ਤੇਰੇ ਕੰਮ ਦੀਆਂ ਚੀਜ਼ਾਂ ਜਾਂਦੀਆਂ ਮੂਹਰੇ।
ਕਿਆ ਬਾਲ? ਉਹ ਦੇਖ ਹੱਸੀ ਜਾਂਦਾ। ਹੈਗੀ ਅੰਦਰ ਜਗ੍ਹਾ ਪਾਰਕਿੰਗ 'ਚ? ਮੈਨੂੰ ਤਾਂ ਨਹੀਂ ਲੱਗਦਾ ਵੀ ਹੋਊਗੀ।
ਗੁਰਦੁਆਰਾ ਸਾਹਿਬ ਦੀ ਪਾਰਕਿੰਗ ਲਗਭਗ ਫੁੱਲ ਹੀ ਲੱਗਦੀ ਹੈ ਜੱਟਾ। ਲੈ ਵੀ ਆਪਾਂ ਪਾਰਕਿੰਗ ਚ ਲਾਤੀ ਗੱਡੀ, ਸਾਰੀ ਪਾਰਕਿੰਗ ਖਾਲੀ ਕਰਾ ਲਈ ਆਪਾਂ ਇੱਧਰਲੀ। ਫਿਰ ਆਪਾਂ ਹੁਣ ਚੱਲਾਂਗੇ ਗੁਰਦੁਆਰਾ ਸਾਹਿਬ ਅੰਦਰ। ਨਵੇਂ ਸਾਲ ਤੇ ਪੂਰੀ ਭੀੜ ਆ ਮਸਤੂਆਣਾ ਸਾਹਿਬ ਦੀ।
ਪ੍ਰਭ ਕੀ ਪ੍ਰੀਤ ਦੁਖ ਲਾਗੇ ਨਾ ਕੋਈ, ਪ੍ਰਭ ਕੀ ਪ੍ਰੀਤ ਹਉਮੈ ਮਲ ਖੋਈ, ਪ੍ਰਭ ਕੀ ਪ੍ਰੀਤ ਸਦ ਨਿਰਮਲ ਹੋਈ। ਸੁਣ ਮੀਤ ਐਸਾ ਪ੍ਰੇਮ ਪਿਆਰੇ, ਜੀਅ ਪ੍ਰਾਨ ਘਟ ਘਟ ਆਧਾਰੇ। ਰਹਾਉ।
ਸਦਾ ਰੰਗ ਗੁਰ ਪ੍ਰਸਾਦਿ ਆਨੰਦ ਪਾਵੈ। ਜਿਸ ਸਿਮਰਤ ਮਨ ਭੁਖ ਪ੍ਰਗਾਸਾ, ਤਾ ਕੀ ਗਤ ਮਿਤ ਕਹਿ ਨ ਜਾਵੈ। ਰਹਾਉ। ਵਾਰਤ ਅਨੇਕ ਮਜਨ ਤਿਸ ਪੂਜਾ, ਵੇਦ ਪੁਰਾਨ ਜਿਨ ਸਿਮਰਤ ਸੁਣੀਜਾ। ਮਹਾ ਪੁਨੀਤ ਜਾ ਕਾ ਨਿਰਮਲ ਥਾਨ, ਸਾਧ ਸੰਗ ਜਾ ਕੈ ਹਰ ਹਰ ਨਾਮ। ਹਰ ਪ੍ਰਿਉ ਸੋ ਜਨ ਸਗਲੀ ਭਾਵਨਾ।
ਕੀ ਕਹਿੰਦਾ ਪਿਆ ਤੈਨੂੰ? ਤੇਰੀ ਭਾਸ਼ਾ ਕਿਸੇ ਨੂੰ ਸਮਝ ਨਹੀਂ ਆਉਂਦੀ ਸੀ। ਲਓ ਵੀ ਆਪਾਂ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਚੱਲੇ ਘਰ ਵਾਪਸ।
ਕੀ ਕਰੀ ਬੈਠਾ ਅੱਜ? ਹਾਂਜੀ, ਆਪਾਂ ਗੁਰਦੁਆਰਾ ਸਾਹਿਬ ਮੱਥਾ ਟੇਕ ਲਿਆ ਤੇ ਇਹੀ ਅਰਦਾਸ ਕਰੀ ਆ ਵੀ ਜਿਹੜਾ 2024 ਆ ਸਾਰਿਆਂ ਲਈ ਖੁਸ਼ੀਆਂ ਭਰਿਆ ਹੋਵੇ ਤੇ ਪਰਿਵਾਰ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ ਵਾਹਿਗੁਰੂ, ਕਿਉਂਕਿ 2023 ਦੇ ਵਿੱਚ ਅਸੀਂ ਕਾਫੀ ਪ੍ਰੋਬਲਮਸ ਫੇਸ ਕੀਤੀਆਂ ਨੇ, ਤਾਂ 2024 ਸਾਡਾ ਬਹੁਤ ਵਧੀਆ ਬਤੀਤ ਹੋਵੇ, ਖੁਸ਼ੀਆਂ ਭਰਿਆ ਬਤੀਤ ਹੋਵੇ, ਸਾਰਿਆਂ ਦਾ ਹੀ ਵਧੀਆ ਬਤੀਤ ਹੋਵੇ। ਬਾਈ ਕਰਦੇ ਚੰਗਾ, ਬਾਈ ਕਰਦੇ।
ਚੱਲ ਜੀ।